ਅੱਜ ਇੱਕ ਸਵੇਰੇ ਮੈਂ ਉੱਠਿਆ ਤੇ ਜਦੋਂ ਕੁਝ ਘੰਟਿਆਂ ਬਾਅਦ ਆ ਦੁਪਹਿਰੇ, ਸਵੇਰ ਹੀ ਸੀ, ਨੌ ਕੁ ਵਜੇ ਖਬਰ ਆਈ, ਫੇਸਬੁੱਕ ਤੇ ਵੇਖਿਆ, ਨੈੱਟ ਦੇ ਉੱਤੇ, ਮੈਨੂੰ ਬੱਚਾ ਇੱਕ ਆਇਆ, ਮੈਨੂੰ ਕਹਿੰਦਾ ਜੀ ਆ Sidhu Moosewala ਦੇ ਘਰ ਉਹਦੇ ਮਾਂ ਨੇ ਦੁਬਾਰਾ ਬੱਚੇ ਨੂੰ ਜਨਮ ਦਿੱਤਾ। ਮੰਨ ਲਓ ਸਿੱਧੂ ਦੇ ਮੂਸੇਵਾਲੇ ਦਾ ਭਰਾ ਹੋਇਆ ਤੇ ਉਹ ਪਿਤਾ ਨੇ ਇੱਦਾਂ ਬੱਚਾ ਫੜਿਆ ਹੋਇਆ ਬਲਕੌਰ ਸਿੰਘ ਹੋਣਾ ਨੇ, ਤੇ ਉਹ ਬੜੀ ਸਕੂਨ ਦੇਣ ਵਾਲੀ ਪਿਕਚਰ ਸੀ, ਕਿਉਂਕਿ ਇੱਕ ਦਿਨ ਉਹਨੇ ਮੂਸੇ ਵਾਲੇ ਦਾ, ਸਿੱਧੂ ਦਾ ਸਿਰ ਫੜਿਆ ਹੋਇਆ ਸੀ, ਲਾਸ਼ ਸੀ ਜਿੱਦਣ, ਉਹ ਵੀ ਉਹਨਾਂ ਹੱਥਾਂ ਨਹੀਂ ਫੜਿਆ ਸੀ, ਤੇ ਇਹ ਅੱਜ ਬੱਚੇ ਨੂੰ ਇਦਾਂ ਫੜਿਆ ਹੋਇਆ। ਉਹਦਾ ਐਡਾ ਸਿਰ ਸੀ ਜਿਹੜਾ ਇੰਨੇ, ਉਹ ਐਡਾ ਵੱਡਾ ਕੱਦ ਸੀ ਉਹਦਾ, ਉਹਦਾ ਐਡਾ ਸਿਰ ਇਹਦੇ ਹੱਥਾਂ 'ਚ ਆਉਂਦਾ ਨਹੀਂ ਸੀ ਜਦੋਂ ਸੰਸਕਾਰ ਕਰਿਆ, ਤੇ ਅੱਜ ਇੱਕ ਐਡਾਂ ਦਾ ਬੱਚਾ ਜਿਹੜਾ ਬਿਲਕੁਲ ਹੱਥਾਂ 'ਚ ਆ ਗਿਆ। ਮਾਤਾ ਚਰਨ ਕੌਰ ਦੀ ਵੀ ਮੈਂ ਪਿਕਚਰ ਵੇਖੀ ਜਦੋਂ ਉਹ ਹਸਪੀਟਲ 'ਚ ਮਾਂ ਉਹਨੂੰ ਵਿਖਾ ਰਹੇ ਆ ਬੱਚਾ, ਵੀਡੀਓ ਵੇਖੀ ਜਦੋਂ ਬੱਚਾ ਲੈ ਕੇ ਆਏ ਨਾ, ਉਹਨਾਂ ਨੇ ਐਦਾਂ ਵਿਖਾਇਆ, ਜਨਮ ਤੋਂ ਬਾਅਦ ਮਾਂ ਨੂੰ ਵਿਖਾਉਂਦੇ ਆ। ਤੇ ਸੱਚੀ ਮੈਨੂੰ ਇਹ ਲੱਗਦਾ ਸੀ, ਮੈਂ ਕਿਹਾ ਅੱਜ ਕਿੰਨਾ ਵੱਡਾ ਸਕੂਨ ਮਿਲਿਆ ਹੋਣਾ ਜਦੋਂ ਉਹ ਬੱਚੇ ਨੂੰ ਐਦਾਂ ਵੇਖਿਆ ਹੋਣਾ। ਇੱਕ ਦਰਦ ਸੀ, ਇੱਕ ਉਹ ਦਿਨ ਸੀ, ਇੱਕ ਆਹ ਦਿਨ ਹੈ। ਤੇ ਯਾਦ ਰੱਖਣਾ, ਕਦੇ ਇੱਕ ਸਾਰ ਨਹੀਂ ਰਹਿੰਦੇ, ਜ਼ਮਾਨੇ ਬਦਲ ਜਾਂਦੇ ਨੇ, ਸਮਾਂ ਬਦਲ ਜਾਂਦਾ। ਮੇਰਾ ਮੇਰਾ ਮਨ ਅੱਜ ਖੁਸ਼ ਹੋਇਆ, ਮੈਂ ਕਿਹਾ ਉਸ ਹਵੇਲੀ ਵਿੱਚ ਅੱਜ ਕੁਝ ਰੌਣਕ ਆਈ, ਕੁਝ ਖੁਸ਼ੀ ਆਈ, ਉਹਨਾਂ ਨੂੰ ਜ਼ਿੰਦਗੀ ਜਿਉਣ ਲਈ ਕੁਝ ਮਿਲ ਗਿਆ, ਸਹਾਰਾ ਮਿਲ ਗਿਆ। ਬਹੁਤ ਚੰਗੀ ਗੱਲ ਹੋਈ। ਪਰ ਮਾਫ ਕਰਨਾ ਕਈਆਂ ਨੂੰ ਨਹੀਂ ਮਿਲਦਾ, ਉਹਨਾਂ ਨੂੰ ਕੁਝ ਹੋਰ ਸੋਚਣਾ ਪੈਣਾ, ਕੁਝ ਹੋਰ ਤਰੀਕਾ ਲੱਭਣਾ ਪੈਣਾ, ਆਪਣੇ ਆਪ ਨੂੰ ਉਸ ਗਮ ਦੇ ਵਿੱਚੋਂ, ਉਸ ਤਕਲੀਫ ਦੇ ਵਿੱਚੋਂ ਕੱਢਣਾ ਤੇ ਪੈਣਾ ਨਾ, ਉਸ ਮੁਸ਼ਕਲ ਦੇ ਵਿੱਚੋਂ ਆਪਣੇ ਆਪ ਨੂੰ ਕੱਢਣਾ ਤੇ ਪੈਣਾ ਨਾ। ਹੁਣ ਕਈਆਂ ਦੇ ਬੱਚਾ ਨਹੀਂ, ਸਾਡੇ ਬੱਚਾ ਨਹੀਂ, ਸਾਡੇ ਬੱਚਾ ਨਹੀਂ, ਤੁਸੀਂ ਇਦਾਂ ਹੀ ਸੋਚੀ ਜੋ ਸਾਰਾ ਦਿਨ। ਇੱਕ ਦੇ ਚਲਿਆ ਗਿਆ, ਉਹ ਕਹਿੰਦੇ ਹੋਰ ਕੀ ਹੱਲ ਹੋ ਸਕਦਾ, ਕਿਸੇ ਡਾਕਟਰ ਨੇ ਦੱਸਿਆ ਵੀ ਇਦਾਂ ਕਰ ਲਓ, ਸਾਇੰਸ ਬਹੁਤ ਤਰੱਕੀ ਕਰ ਗਈ ਏ, ਟੈਸਟ ਟਿਊਬ ਰਾਹੀਂ ਵੀ ਬੱਚਾ ਹੋ ਜਾਂਦਾ, ਐਡੀ ਐਡੀ ਉਮਰ ਵਿੱਚ ਬੱਚਾ ਹੋ ਜਾਂਦਾ, ਸੱਠ ਪੈਂਹਠ ਸੱਤਰ ਸਾਲ ਦੀ ਏਜ ਤੱਕ ਵੀ ਬੱਚਾ ਹੋ ਜਾਂਦਾ। ਚਲੋ ਬਈ ਪੈਸੇ ਪੂਸੇ ਖਰਚ ਕੇ ਪ੍ਰਬੰਧ ਕੀਤਾ ਤੇ ਹੋ ਗਿਆ, ਪਰ ਉਸ ਮੁਸ਼ਕਲ ਦੇ ਵਿੱਚੋਂ ਨਿਕਲੇ ਨਾ। ਮੈਂ ਅੱਜ ਮੈਨੂੰ ਲੱਗਿਆ, ਮੈਂ ਕਿਹਾ ਇਦਾਂ ਕਈਆਂ ਨੂੰ ਆਪਣੇ ਘਰੇ ਬੱਚਾ ਜੰਮੇ ਦਾ ਚਾਅ ਨਹੀਂ ਹੋਇਆ ਹੋਣਾ ਜਿੰਨਾ ਜਿਹਦਾ ਚਾਅ ਕਰਦੇ ਹੋਣਗੇ।
ਸੁਣੋ, ਚਾਅ ਕਰਦੇ ਹੋਣਗੇ। ਕਾਰਨ ਕਿਉਂ ਹੈ ਕਿ ਉਹ ਜਿਹੜਾ ਸਿੱਧੂ ਸੀ ਨਾ, ਉਹ ਪੱਗ ਨੂੰ ਰੀਪ੍ਰਜੈਂਟ ਕਰਦਾ ਸੀ। ਦਸਤਾਰ ਜਦੋਂ ਬੰਨ੍ਹ ਕੇ ਉਹਨਾਂ ਥਾਵਾਂ ਤੇ ਗਾਉਂਦਾ ਸੀ ਜਿੱਥੇ ਗੋਰੇ ਹੀ ਗਾ ਸਕਦੇ, ਜਿੱਥੇ ਕਾਲੇ ਹੀ ਗਾ ਸਕਦੇ ਆ, ਉਹਨਾਂ ਥਾਵਾਂ ਤੇ ਵੀ ਜਾ ਆਉਂਦਾ ਸੀ ਜਿੱਥੇ ਆਮ ਪੰਜਾਬੀ ਨਹੀਂ ਸੀ ਜਾਂਦਾ। ਜਦੋਂ ਕੋਈ ਬੰਦਾ ਪੰਜਾਬੀਆਂ ਦੇ ਵਿੱਚ ਪੱਗ ਵਾਲਾ ਉੱਚਾ ਜਾਵੇ, ਉਹਦੀ ਸਪੋਰਟ ਕਰਨੀ ਚਾਹੀਦੀ ਹੈ। ਸਾਡੇ ਵਾਲੇ ਲੱਤਾਂ ਖਿੱਚਣ ਲੱਗ ਜਾਂਦੇ ਆ। ਜਿਉਂਦਿਆਂ ਬਹੁਤ ਬੰਦੇ ਸਿੱਧੂ ਮੂਸੇਵਾਲੇ ਦੇ ਵਿਰੋਧ ਵਿੱਚ ਰਹੇ, ਤੇ ਜਦੋਂ ਉਹਦੀ ਮੌਤ ਹੋ ਗਈ ਫਿਰ ਸਾਰੇ ਹੀ ਅੱਥਰੂ ਕੇਰਦੇ ਸੀ, ਮਗਰਮੱਛ ਵਾਲੇ ਅੱਥਰੂ ਹੁੰਦੇ ਸਾਡੇ। ਪਰ ਉਹ ਪੱਗ ਕਰਕੇ ਸੀ, ਇੱਕ ਇੱਕ ਨਾਮ ਸੀ ਪੰਜਾਬੀਆਂ ਦਾ। ਉਹਨੂੰ ਵੇਖ ਵੇਖ ਕੇ ਨਵੇਂ ਬੱਚੇ ਕਈ ਪੱਗਾਂ ਬੰਨ੍ਹਣ ਲੱਗ ਗਏ ਸੀ। ਸੋ ਕਿਤੇ ਨਾ ਕਿਤੇ ਉਹਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕੀਤੀ। ਅੱਜ ਉਹਨਾਂ ਦੇ ਘਰ ਫੇਰ ਰੌਣਕ ਆਈ, ਜਿੱਥੇ ਸਾਰੇ ਵਰਲਡ ਦੇ ਵਿੱਚ ਬੈਠੇ ਸਿੱਖਾਂ ਨੂੰ ਨਹੀਂ ਬਾਕੀ ਲੋਕਾਂ ਨੂੰ ਵੀ ਦੁੱਖ ਲੱਗਾ ਸੀ, ਉੱਥੇ ਕਈਆਂ ਨੂੰ ਥੋੜ੍ਹੀ ਖੁਸ਼ੀ ਮਿਲੀ ਅੱਜ ਵੀ ਚੱਲ ਇਸ ਟੱਬਰ ਦੇ ਵਿੱਚ ਫੇਰ ਰੌਣਕ ਆਈ। ਅਸੀਂ ਸਾਰਿਆਂ ਦੇ ਘਰ ਦੀ ਰੌਣਕ ਵਾਸਤੇ ਮੰਗੀਏ, ਸੁੱਖ ਮੰਗੀਏ, ਇਕੱਲੇ ਉਸ ਪਰਿਵਾਰ ਲਈ ਨਹੀਂ, ਹਰ ਪਰਿਵਾਰ ਲਈ। ਜਿਸ ਦੇ ਵੀ ਕਿਸ ਦੇ ਕਿਸੇ ਦੇ ਘਰੇ ਇੱਦਾਂ ਦੀ ਤਕਲੀਫ ਆਵੇ, ਤੁਸੀਂ ਅੰਦਰੋਂ ਭਾਵ ਰੱਖਿਆ ਕਰੋ ਵੀ ਯਾਰ ਇਹਦਾ ਵੀ, ਇਹਦੇ ਘਰ ਫੇਰ ਰੌਣਕ ਆਵੇ, ਇਹਦਾ ਵੀ ਭਲਾ ਹੋਵੇ, ਇਹ ਵੀ ਕਿਤੇ ਖੁਸ਼ ਹੋਵੇ, ਇਹਦੇ ਘਰ ਜਿਹੜੀ ਥੋੜ ਹੈ ਉਹ ਪੂਰੀ ਹੋਵੇ। ਬਾਕੀ ਮੈਂ ਆਪ ਜੀ ਨੂੰ ਸਭ ਨੂੰ ਇਹ ਬੇਨਤੀ ਜ਼ਰੂਰ ਕਰਾਂਗਾ ਕਿ ਕਈ ਵਾਰੀ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਬੱਚਾ ਨਾ ਆਵੇ, ਤਾਂ ਵੀ ਤੈਨੂੰ ਆਪਣੇ ਆਪ ਨੂੰ ਇੰਨਾ ਤਕੜਾ ਕਰਨਾ ਪੈਣਾ ਹੈ ਵੀ ਤੂੰ ਖੁਸ਼ ਰਹਿ ਸਕੇ। ਤੈਨੂੰ ਖੁਸ਼ ਰਹਿਣਾ ਪੈਣਾ, ਸਿੱਖਣਾ ਪੈਣਾ ਖੁਸ਼ ਰਹਿਣਾ। ਮਾਫ ਕਰਨਾ, ਕਈਆਂ ਦੇ ਬੱਚਾ ਨਹੀਂ, ਬੜੇ ਲੋਕ ਖੁਸ਼ ਹੈਗੇ ਫਿਰ ਵੀ। ਅਮਰੀਕਾ ਕੈਨੇਡਾ ਵਿੱਚ ਅੱਜ ਕੱਲ੍ਹ ਟੈਨਸ਼ਨ ਇਹ ਹੈ ਕਿ ਬੱਚੇ ਨਹੀਂ ਪੈਦਾ ਕਰਨਾ ਚਾਹੁੰਦੇ ਗੋਰੇ। ਪਤੀ ਪਤਨੀ ਹੈਗੇ, ਕਹਿੰਦੇ ਬੱਚਾ ਚਾਹੀਦਾ ਨਹੀਂ। ਉਹਨਾਂ ਨੂੰ ਸਰਕਾਰਾਂ ਕਹਿ ਰਹੀਆਂ, ਕਈ ਥਾਵਾਂ ਉੱਤੇ ਜਾਪਾਨ ਵਿੱਚ ਪੈਸੇ ਦਿੰਦੇ ਨੇ, ਕਹਿੰਦੇ ਪੈਸਾ ਇੰਨਾ ਦਿਆਂਗੇ ਬੱਚਾ ਲਿਆਓ, ਇੱਕ ਬੱਚਾ ਚਾਹੀਦਾ, ਕਹਿੰਦੇ ਬੱਚਾ ਪੈਦਾ ਨਹੀਂ ਕਰਨਾ। ਇਦਾਂ ਦੀ ਸੋਚ ਵੀ ਲੋਕਾਂ ਦੀ ਬਣ ਗਈ, ਬੱਚਾ ਹੀ ਨਹੀਂ ਚਾਹੀਦਾ। ਸੋ ਕਿਤੇ ਨਾ ਕਿਤੇ ਮੇਰੀ ਆਪ ਸਾਰਿਆਂ ਨੂੰ ਬੇਨਤੀ ਵੀ ਮੈਂਟਲੀ ਆਪਣੇ ਆਪ ਨੂੰ ਸਟਰੋਂਗ ਕਰੋ। ਹੋ ਸਕਦਾ ਹੈ ਤੂੰ ਡਾਕਟਰ ਕੋਲ ਵੀ ਜਾਵੇਂ, ਤੂੰ ਪੈਸਾ ਵੀ ਖਰਚ ਦਵੇਂ, ਫਿਰ ਵੀ ਬੱਚਾ ਨਾ ਆਵੇ, ਫਿਰ ਵੀ ਤੈਨੂੰ ਆਪਣੇ ਆਪ ਨੂੰ ਕਰੜਾ ਕਰਨਾ ਪੈਣਾ, ਤੈਨੂੰ ਖੁਸ਼ ਰਹਿਣਾ ਪੈਣਾ, ਤੈਨੂੰ ਨਿਕਲਣਾ ਪੈਣਾ ਉਸ ਚੀਜ਼ 'ਚ। ਹਰ ਪ੍ਰੋਬਲਮ ਦੇ ਵਿੱਚੋਂ ਨਾ ਯਾਦ ਰੱਖਣਾ ਤੁਸੀਂ ਨਿਕਲ ਸਕਦੇ ਆ, ਹਰ ਪ੍ਰੋਬਲਮ ਦੇ ਵਿੱਚੋਂ। ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਜ਼ਿੰਦਗੀ 'ਚ ਆਉਂਦੀਆਂ ਹੀ ਰਹਿੰਦੀਆਂ, ਪਰ ਆਪਣੇ ਆਪ ਨੂੰ ਚਾਹ ਕੇ ਤੂੰ ਉਸ ਵਿੱਚੋਂ ਬਾਹਰ ਨਿਕਲ ਸਕਦਾ।
ਹੱਥ ਪੈਰ ਮਾਰਨੇ ਪੈਣਗੇ, ਤੈਨੂੰ ਥਾਂ ਬਦਲਣੀ ਪਊਗੀ, ਕੋਈ ਜਗ੍ਹਾ ਬਦਲਣੀ ਪਊਗੀ, ਹੋ ਸਕਦਾ ਕੋਈ ਨਵਾਂ ਕੰਮ ਸ਼ੁਰੂ ਕਰਨਾ ਪਵੇ, ਕੋਈ ਨਵੇਂ ਕੰਮ 'ਚ ਆਪਣੇ ਆਪ ਨੂੰ ਲਾ ਲਈਦਾ ਵੀ ਯਾਰ ਹੁਣ ਵੀ ਪੰਗਾ ਪੈ ਗਿਆ, ਘਰ 'ਚ ਮੌਤ ਹੋ ਗਈ, ਹੁਣ ਹੁਣ ਬਿਜੀ ਕਰ ਆਪਣੇ ਆਪ ਨੂੰ। ਬਿਜੀ ਬੰਦਾ ਜਿਹੜਾ ਹੁੰਦਾ ਨਾ, ਉਹਦਾ ਸਾਰਾ ਦੁੱਖ ਘਟ ਜਾਂਦਾ। ਜਿਹੜਾ ਬੰਦਾ ਵਿਹਲਾ ਸੋਚੀ ਜਾਂਦਾ, ਉਧਰੋਂ ਕੋਈ ਤੁਹਾਡੇ ਤੇ ਪ੍ਰੋਬਲਮ ਪਈ ਹੈ, ਉਧਰੋਂ ਤੁਸੀਂ ਸੋਚੀ ਜਾਂਦੇ ਆ। ਜਦੋਂ ਭੋਗ ਪੈ ਗਿਆ, ਜਦੋਂ ਕੰਮ ਨਿਬੜ ਗਿਆ, ਨਾਲ ਹੀ ਕੰਮ ਤੇ ਚੱਲੋ, ਕੰਮ ਸ਼ੁਰੂ ਕਰੋ। ਤੁਹਾਡਾ ਧਿਆਨ ਦੂਜੇ ਪਾਸੇ ਰਹਿਣਾ ਚਾਹੀਦਾ। ਇੱਕ ਚੀਜ਼ ਤੋਂ ਧਿਆਨ ਹਟਾ ਕੇ ਦੂਜੇ ਵਾਲੇ ਪਾਸੇ, ਕੰਮ ਵਾਲੇ ਪਾਸੇ ਆਪਣੇ ਆਪ ਨੂੰ ਲਾ ਲਈਦਾ। ਇੱਕ ਥਾਂ ਤੇ ਸਟਕ ਨਹੀਂ ਹੋ ਜਾਈਦਾ, ਇੱਕ ਥਾਂ ਤੇ ਖੜੇ ਨਹੀਂ ਰਹੀਦਾ, ਆਪਣੇ ਆਪ ਨੂੰ ਕੱਢੀਦਾ। ਤੇ ਜਦੋਂ ਤੁਸੀਂ ਕੋਸ਼ਿਸ਼ ਕਰੋਗੇ ਤੇ ਜ਼ਰੂਰ ਨਿਕਲੋਗੇ। ਸੋ ਇਸ ਕਰਕੇ ਜੋ ਸਿੱਧੂ ਦੇ ਪਰਿਵਾਰ ਨੂੰ ਮੈਂ ਵੇਖਿਆ, ਉਹਦੇ ਮਾਤਾ ਪਿਤਾ ਨਾ ਜਦੋਂ ਉਹ ਸਿੱਧੂ ਦੀ ਮੌਤ ਹੋ ਗਈ, ਮਹੀਨੇ ਡੇਢ ਮਹੀਨੇ ਬਾਅਦ ਲੋਕਾਂ ਦੇ ਜਾਣ ਲੱਗ ਗਏ। ਕਦੇ ਕਿਸੇ ਦੇ ਦੁੱਖ 'ਚ ਜਾ, ਕਦੇ ਕਿਸੇ ਦੇ ਮਰੇ ਤੇ ਜਾ, ਕਦੇ ਕਿਸੇ ਦੇ ਜੰਮੇ ਤੇ ਜਾ। ਇੱਥੇ ਵੀ ਆਉਂਦੇ ਮੈਨੂੰ ਮਿਲ ਕੇ ਗਏ, ਮੈਂ ਵੀ ਜਾ ਕੇ ਆਇਆ। ਆ ਸਾਡੇ ਸਾਹਮਣੇ ਇੱਥੇ ਨਾ ਬਿਲਕੁਲ ਸਾਹਮਣੇ ਹਵੇਲੀ ਬਣੀ ਹੈ, ਹਵੇਲੀ ਸਾਹਮਣੇ ਬਣੀ ਨਾ ਇੱਕ ਰੋਡ ਤੋਂ ਪਰਲੇ ਪਾਸੇ, ਇਹ ਹਵੇਲੀ ਸਿੱਧੂ ਮੂਸੇਵਾਲੇ ਦੇ ਸਹੁਰਿਆਂ ਦੀ ਹੈ। ਇੱਥੇ ਮੰਗਿਆ ਹੋਇਆ ਸੀ ਉਹ। ਜਿਸ ਬੰਦੇ ਨੇ ਹਵੇਲੀ ਬਣਾਈ ਹੈ ਨਾ, ਇਹਨਾਂ ਦੀ ਬੇਟੀ ਦੇ ਨਾਲ ਮੰਗਿਆ ਹੋਇਆ ਸੀ। ਸੰਘਰੇੜੀ ਪਿੰਡ ਸੀ ਨਾ, ਤੇ ਉੱਥੇ ਆਪਾਂ ਦੀਵਾਨ ਵੀ ਲਾਉਂਦੇ ਰਹੇ ਹਾਂ। ਤੇ ਇਹਨਾਂ ਨੇ ਇੱਥੇ ਬਣਾਈ, ਇਹਦਾ ਨਾਂ ਜਿਹੜਾ ਰੱਖਿਆ ਨਾ ਬਾਈ ਜੀ ਦੀ ਹਵੇਲੀ, ਬਾਈ ਜੀ ਕਹਿੰਦੇ ਸੀ ਸਿੱਧੂ ਨੂੰ, ਉਹਦੇ ਨਾਂ ਤੇ ਰੱਖਿਆ ਨਾਮ। ਤੇ ਉਹ ਇਹ ਇਹ ਇਹਨਾਂ ਦਾ ਪਰਿਵਾਰ ਸੰਘਰੇੜੀ ਹੈ। ਮੈਨੂੰ ਜਦੋਂ ਸਿੱਧੂ ਮੂਸੇਵਾਲਾ ਮਿਲਿਆ, ਮੈਨੂੰ ਕਹਿੰਦਾ ਵੀ ਮੇਰੇ ਆਨੰਦ ਕਾਰਜ ਹੋਣੇ ਨੇ ਉਦੋਂ ਵਿਆਹ ਤੇ ਤੁਸੀਂ ਆਇਓ। ਮੈਂ ਕਿਹਾ ਆਊਂ। ਕਦੋਂ ਕਦੋਂ ਮੈਂ ਕਿਹਾ ਕਰਨਾ? ਕਹਿੰਦੇ ਖਰੇ ਜੂਨ ਜੁਲਾਈ ਦੇ ਵਿੱਚ ਹੀ ਰੱਖਿਆ ਹੋਇਆ, ਗਰਮੀ 'ਚ। ਮੈਂ ਕਿਹਾ ਇੰਨੀ ਗਰਮੀ 'ਚ? ਕਹਿੰਦੇ ਕੋਈ ਨਹੀਂ, ਪਕੌੜੇ ਖਾਣੇ ਪਿੰਡਾਂ ਵਾਲਿਆਂ ਦਾ ਤੁਹਾਨੂੰ ਪਤਾ ਹੀ, ਟੈਂਟ ਟੁੰਟ ਲਾ ਦਿਆਂਗੇ, ਇਦਾਂ ਕਰਕੇ ਆਪਾਂ ਕਰ ਲੈਣਾ। ਮੈਂ ਕਿਹਾ ਠੀਕ ਹੈ। ਤੇ ਕਹਿੰਦਾ ਘਰਾਚੋਂ ਤੁਸੀਂ ਆਇਓ, ਉੱਥੋਂ ਆਪਾਂ ਫਿਰ ਚੱਲਾਂਗੇ ਇੱਧਰ ਨੂੰ। ਮੈਂ ਕਿਹਾ ਚੱਲਾਂਗੇ। ਉਹ ਚਲੋ ਬਾਅਦ ਵਿੱਚ ਹੋਰ ਹੀ ਕੁਝ ਬਣ ਗਿਆ ਸਮਾਂ, ਪਰ ਉਹਨਾਂ ਦੇ ਮਾਂ ਪਿਓ ਨੇ ਹੌਸਲਾ ਨਹੀਂ ਛੱਡਿਆ। ਸਿੱਧੂ ਦੇ ਨਾਲੇ ਚਾਹੇ ਇਨਸਾਫ ਨਹੀਂ ਮਿਲਿਆ ਉਹਨਾਂ ਨੂੰ, ਉਹ ਅਜੇ ਤੱਕ ਵੀ ਉਹਨਾਂ ਦੇ ਅੰਦਰ ਉਹ ਜਿਹੜਾ ਦਰਦ ਆ ਉਹ ਤੇ ਰਹਿਣਾ ਹੀ ਹੈ, ਪਰ ਆਪਣੇ ਆਪ ਨੂੰ ਕਾਇਮ ਕਰ ਲੈ। ਕਦੇ ਕਿਸੇ ਦੇ ਦੁੱਖ 'ਚ ਜਾ, ਕਦੇ ਕਿਸੇ ਦੇ ਸੁੱਖ ਤੇ ਜਾ, ਕਦੇ ਕਿਤੇ ਜਾ, ਕਦੇ ਕਿਤੇ ਜਾ, ਆਪਣੇ ਆਪ ਨੂੰ ਕਾਇਮ ਕੀਤਾ। ਫਿਰ ਚਲੋ ਆ ਡਾਕਟਰਾਂ ਦੀ ਸਲਾਹ ਲੈ ਲਈ, ਆਹ ਜਿਹੜੀ ਨਵੀਂ ਗੱਲ ਹੋਈ ਉਹਦੇ ਵਿੱਚੋਂ ਨਿਕਲ ਆਏ। ਫਿਰ ਅੱਜ ਸਾਰਾ ਗਮ ਤੇ ਨਹੀਂ ਘਟਿਆ ਹੋਣਾ, ਇਹ ਤੇ ਗੱਲ ਪੱਕੀ ਹੈ, ਪਰ ਪੰਜਾਹ ਪਰਸੈਂਟ ਜਿਹੜਾ ਨਾ ਅੰਦਰ ਜ਼ਖਮਾਂ ਨੂੰ ਮਲਮ ਲੱਗ ਗਈ ਹੋਣੀ ਹੈ। ਉਹ ਉਹ ਸਿੱਧੂ ਮੂਸੇਵਾਲਾ ਤਾਂ ਔਖਾ ਬਣਨਾ, ਪਰ ਫਿਰ ਵੀ ਅੱਜ ਕਿਤੇ ਉਹ ਤਾਂ ਕਰਕੇ ਜਦੋਂ ਤੁਸੀਂ ਚਾਹੋਗੇ ਤੁਸੀਂ ਨਿਕਲੋਗੇ।
Subscribe to One India channel and never miss an update.